ਉਧਰ ਆ ਜਾਣਾ ਸੀ ਮਨਦੀਪ ਭਾਜੀ, ਉਹ ਪਾਪਾ ਜੀ ਕੋਲ।
ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਵੱਲੋਂ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਗਿਆ।
ਆਜੋ ਭਾਈ, ਤੁਸੀਂ ਵੀ ਇੱਧਰ ਆ ਜਾਓ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਪਬਲਿਕ ਪਾਰਕ ਦੇ ਕੋਲ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਵੱਲੋਂ ਆਜ਼ਾਦੀ ਦਿਵਸ ਮਨਾਇਆ ਗਿਆ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਇਸ ਮੌਕੇ ਤੇ ਪੰਜਾਬ ਸਚਿਵ ਨਰਿੰਦਰ ਰਾਠੌਰ ਨੇ ਦੱਸਿਆ ਹੈ ਕਿ।
ਮੈਂ ਨਰਿੰਦਰ ਰਾਠੌਰ, ਪੰਜਾਬ ਚੇਅਰਮੈਨ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ, ਮੇਰੇ ਨਾਲ ਪੰਜਾਬ ਦੇ ਉਪ ਪ੍ਰਧਾਨ ਵਰੁਣ ਸੋਬਤੀ ਜੀ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਜਸਵਿੰਦਰ ਮੌਰ ਜੀ, ਬਲਾਚੌਰ ਸਿਟੀ ਪ੍ਰਧਾਨ ਧਰਮਵੀਰ ਜੀ ਤੇ ਸਾਡੇ ਬਾਬਾ ਸੱਜਣ ਸਿੰਘ ਜੀ ਤੇ ਹੋਰ ਸਾਡੇ ਸ਼ਿਵ ਸੈਨਿਕ ਅੱਜ ਭਾਰਤ ਦਾ ਆਜ਼ਾਦੀ ਦਿਵਸ ਮਨਾ ਰਹੇ ਹਾਂ। ਜਿਵੇਂ ਕਿ ਸਾਡੀ ਪਾਰਟੀ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਪੰਜਾਬ ਅੰਦਰ ਤੇ ਸਾਡੀ ਪਾਰਟੀ ਦੇ ਸੁਪਰੀਮੋ ਉਧਵ ਠਾਕਰੇ ਜੀ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਭਾਰਤ ਅੰਦਰ ਅੱਜ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਅਸੀਂ ਇਸ ਮੌਕੇ ਤੇ ਆਪਣੇ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਭਾਰਤੀ ਲੋਕਾਂ ਨੂੰ ਸੁਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਸਾਡਾ ਦੇਸ਼ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਤਰੱਕੀਆਂ ਕਰਦਾ ਰਹੇ ਤੇ ਸਾਡੇ ਜਿਹੜੇ ਫੌਜੀ ਵੀਰ ਜਵਾਨ ਹਨ, ਸਰਹੱਦਾਂ ਤੇ ਰਾਖੀ ਕਰਦੇ ਹਨ, ਉਹਨਾਂ ਲਈ ਵੀ ਸ਼ੁਭਕਾਮਨਾਵਾਂ ਕਰਦੇ ਹਨ ਜੋ ਸਾਡੀ ਸਰਹੱਦਾਂ ਦੀ ਰਾਖੀ ਕਰਕੇ ਸਾਨੂੰ ਮਹਿਫੂਜ਼ ਕਰਦੇ ਆ। ਤੇ ਮੈਂ ਫਿਰ ਤੋਂ ਸਾਡੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।
ਅੱਜ ਬੜੇ ਹੀ ਖੁਸ਼ੀ ਦਾ ਤੇ ਖੁਸ਼ਹਾਲੀ ਦਾ ਦਿਨ ਆ ਕਿ ਅੱਜ ਜਿਹੜਾ ਆ ਸਾਨੂੰ ਆਜ਼ਾਦੀ ਦਾ ਦਿਵਸ ਮਨਾਉਣ ਨੂੰ ਮਿਲਿਆ। ਇਹ ਆਜ਼ਾਦੀ ਦੇ ਦਿਵਸ ਮਨਾਉਣ ਲਈ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਅੱਜ ਉਹਨਾਂ ਨੂੰ ਸਿਰ ਝੁਕਾ ਕੇ ਸਲਾਮ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਆਜ਼ਾਦੀ ਦੇਖੀ ਆ। ਪਰ ਕਿਤੇ ਨਾ ਕਿਤੇ ਜਿੱਥੇ ਅੱਜ ਪੂਰੇ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ, ਵਰਲਡ ਅੰਦਰ ਅੱਜ ਜਿਹੜਾ ਆ ਹਿੰਦੁਸਤਾਨ ਦਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸਾਡੇ ਪ੍ਰਧਾਨ ਜੀ ਨੇ ਦੱਸਿਆ, ਚੇਅਰਮੈਨ ਸਾਹਿਬ ਨੇ ਦੱਸਿਆ, ਨਰਿੰਦਰ ਰਾਠੌਰ ਜੀ ਨੇ, ਕਿ ਸਾਡੇ ਪਾਰਟੀ ਦੇ ਸੁਪਰੀਮੋ ਉਧਵ ਬਾਲਾ ਸਾਹਿਬ ਠਾਕਰੇ ਤੇ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਜੀ, ਜਿਨ੍ਹਾਂ ਦੇ ਦੇਸ਼ ਦਿਸ਼ਾ ਹੇਠ ਅੱਜ ਜਿਹੜਾ ਆ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੀ ਪੂਰੇ ਪੰਜਾਬ ਅੰਦਰ, ਪੂਰੇ ਹਿੰਦੁਸਤਾਨ ਅੰਦਰ ਜਿੱਥੇ ਜਿੱਥੇ ਸ਼ਿਵ ਸੈਨਾ ਚੱਲਦੀ ਆ, ਉੱਥੋਂ ਉੱਥੋਂ ਜਿਹੜੀ ਸ਼ਿਵ ਸੈਨਾ ਵੱਲੋਂ ਅੱਜ ਇਸ ਦਿਵਸ ਦੇ ਉੱਤੇ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਇੱਕ ਉਪਰਾਲਾ ਕੀਤਾ ਗਿਆ ਆ ਕਿ ਅਸੀਂ ਆਪਣੇ ਦਫ਼ਤਰਾਂ ਦੇ ਅੰਦਰ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਅਸੀਂ ਜਿਹੜਾ ਆ ਇਹ ਦਿਵਸ ਮਨਾਇਆ ਜਾਊ ਮਨਾਏ ਮਨਾਈਏ ਤਾਂ ਕਿ ਲੋਕਾਂ ਨੂੰ ਇੱਕ ਸੁਨੇਹਾ ਜਾਵੇ ਕਿ ਅੱਜ ਦੇ ਦਿਨ ਦੇ ਵਿੱਚ ਜਿੱਥੇ ਸਾਰੀਆਂ ਵੱਖ-ਵੱਖ ਪਾਰਟੀਆਂ, ਵੱਖ-ਵੱਖ ਜਥੇਬੰਦੀਆਂ ਇਸ ਦਿਵਸ ਨੂੰ ਮਨਾਉਂਦੀਆਂ ਆ, ਤੇ ਉੱਥੇ ਹੀ ਅਸੀਂ ਅੱਜ ਸ਼ਿਵ ਸੈਨਾ ਵੱਲੋਂ ਵੀ ਪੂਰੇ ਭਾਰਤ ਦੇ ਹਿੰਦੁਸਤਾਨ ਦੇ ਲੋਕਾਂ ਨੂੰ ਇਸ ਦਿਵਸ ਦੇ ਉੱਤੇ, ਆਜ਼ਾਦੀ ਦਿਵਸ ਦੇ ਉੱਤੇ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਦਿੰਦੇ ਹਾਂ। ਤੇ ਅਸੀਂ ਅੱਜ ਇਹ ਵੀ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਇਸ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਵੀ ਕਈ ਸਥਾਨਾਂ ਦੇ ਉੱਤੇ ਤੇ ਕੁਝ ਬਾਹਰ ਬੈਠੇ ਲੋਕਾਂ ਵੱਲੋਂ ਅੱਜ ਜਿਹੜਾ ਆ ਸਾਡਾ ਸ਼ਹੀਦੀ ਦਿਵਸ ਦੇ ਉੱਤੇ ਗਲਤ ਟਿੱਪਣੀਆਂ ਕੀ ਕਰਦੇ ਆ, ਕਿਤੇ ਕੁਝ ਖਾਲਿਸਤਾਨ ਦੀ ਮੰਗਾਂ ਚੱਲਦੀਆਂ, ਅਸੀਂ ਅੱਜ ਉਹਦੀ ਵੀ ਘੋਰ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਾਡਾ ਆਜ਼ਾਦੀ ਦਿਵਸ ਆ। ਇਹ ਅਸੀਂ ਇਹ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਨੇ ਲੜ ਕੇ ਇਹ ਆਜ਼ਾਦੀ ਦਿਵਸ ਜਿਹੜਾ ਆ ਆਜ਼ਾਦ ਕਰਾਇਆ ਤੇ ਆਜ਼ਾਦੀ ਪ੍ਰਾਪਤ ਕੀਤੀ ਆ। ਅਸੀਂ ਅੱਜ ਆਪਣੇ ਨਵਾਂ ਸ਼ਹਿਰ ਤੋਂ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਯੋਗਰਾਜ ਸ਼ਰਮਾ ਜੀ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇਹ ਕੰਮ ਕੀਤਾ, ਤੇ ਅੱਜ ਅਸੀਂ ਇੱਕ ਸ਼ਿਵ ਸੈਨਾ ਵੱਲੋਂ ਉਪਰਾਲਾ ਵੀ ਅੱਜ ਜਿਹੜੀ ਮੰਗਾਂ ਵੀ ਆ ਜਿਹੜੀਆਂ ਲੋਕਾਂ ਦੀਆਂ ਹੋਊਗੀਆਂ ਇਸ ਆਜ਼ਾਦੀ ਦੇ ਉੱਤੇ ਅਸੀਂ ਸਰਕਾਰਾਂ ਤੱਕ ਪਹੁੰਚਾਵਾਂਗੇ। ਉਹ ਪਹੁੰਚਾਉਣ ਦੀ ਜ਼ਿੰਮੇਵਾਰੀ ਅਸੀਂ ਸਾਰੀ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਨੇ ਲਿੱਤੀ ਹੈ, ਤਾਂ ਕਿ ਜਿਹੜੀ ਕੋਈ ਗੱਲ ਨਹੀਂ ਸੁਣੀ ਜਾਊਗੀ ਅਸੀਂ ਉਹਨਾਂ ਨੂੰ ਚੇਤਾ ਕਰਾਵਾਂਗੇ ਕਿ ਤੁਸੀਂ ਪਿਛਲੇ ਦਿਨੀ ਆਜ਼ਾਦੀ ਦਿਵਸ ਮਨਾਇਆ ਸੀ ਤੇ ਆਜ਼ਾਦੀ ਦਿਵਸ ਮਨਾਉਣ ਤੋਂ ਬਾਅਦ ਵੀ ਅਸੀਂ ਜਿਹੜੇ ਆ ਕਿ ਅਸੀਂ ਫਿਰ ਵੀ ਤੁਹਾਡੀ ਗ੍ਰਿਫਤ ਦੇ ਵਿੱਚ ਹੀ ਆ, ਸਰਕਾਰਾਂ ਦੀ ਗ੍ਰਿਫਤ 'ਚ ਆ, ਕਿ ਸਾਨੂੰ ਆਜ਼ਾਦ ਕਰੋ, ਇਹਨਾਂ ਲੋਕਾਂ ਨੂੰ ਇਨਸਾਫ ਦਿਓ, ਜਿਹੜਾ ਇਹਨਾਂ ਦੀਆਂ ਮੰਗਾਂ ਆ ਇਹਨਾਂ ਨੂੰ ਮਨਜ਼ੂਰ ਕਰੋ, ਤਾਂ ਕਿ ਅਗਲੇ ਸਾਲ ਵੱਧ ਚੜ੍ਹ ਕੇ ਅਸੀਂ ਇਸ ਦਿਵਸ ਨੂੰ ਹੋਰ ਵਧੀਆ ਢੰਗ ਨਾਲ ਮਨਾ ਸਕੀਏ। ਜੈ ਭਾਰਤ, ਜੈਕਾਰਾ ਵੀਰ ਬਜਰੰਗੇ, ਮਹਾਦੇਵ।
ਹਰ ਹਰ ਮਹਾਦੇਵ।